ਮੇਰਾ ਨਾਮ ਸਿਮਰ ਆ। ਮੈਂ ਪਿੰਡ ਵਿੱਚ ਰਹਿਣ ਵਾਲੀ ਕੁੜੀ ਹਾਂ। ਮੈਂ ਪਿੰਡ ਵਾਲੇ ਸਕੂਲ ਵਿੱਚ ਪੜ੍ਹਦੀ ਹਾਂ। ਮੇਰਾ ਇੱਕ ਭਰਾ ਆ ਜੋ ਮੇਰੇ ਨਾਲੋਂ ਵੱਡਾ ਆ। ਉਹਨੂੰ ਪੜ੍ਹਨ ਦਾ ਘੱਟ ਹੀ ਸ਼ੌਂਕ ਆ। ਮੇਰੇ ਭਰਾ ਦਾ ਸੁਪਨਾ ਬਾਹਰ ਜਾਣ ਦਾ ਆ, ਮੈਨੂੰ ਬਾਹਰ ਜਾਣ ਦਾ ਘੱਟ ਹੀ ਸ਼ੌਂਕ ਆ। ਇਸ ਕਰਕੇ ਮੈਂ ਪੜ੍ਹਾਈ ਕਰਕੇ ਇੱਧਰ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ। ਮੈਂ ਘਰ ਦਾ ਸਾਰਾ ਕੰਮ ਆਪਣੀ ਮੰਮੀ ਨਾਲ ਕਰਵਾਉਂਦੀ ਹਾਂ ਕਿਉਂਕਿ ਮੈਨੂੰ ਕੰਮ ਕਰਨ ਦਾ ਬੜਾ ਸ਼ੌਂਕ ਆ। ਸਾਡੇ ਗੁਆਂਢ ਵਿੱਚ ਇੱਕ ਆਂਟੀ ਆ ਜਿਸ ਨਾਲ ਮੇਰੀ ਬਹੁਤ ਜ਼ਿਆਦਾ ਬਣਦੀ ਆ। ਉਹ ਮੇਰੀ ਮੰਮੀ ਦੀ ਉਮਰ ਦੀ ਆ। ਆਂਟੀ ਦੀ ਕੁੜੀ ਬਾਹਰ ਹੋਣ ਕਰਕੇ ਆਂਟੀ ਜੋ ਵੀ ਕੋਈ ਚੀਜ਼ ਲੈਣੀ ਹੁੰਦੀ ਸੀ, ਉਹ ਮੇਰੀ ਸਲਾਹ ਨਾਲ ਹੀ ਲੈਂਦੀ ਸੀ, ਕਿਉਂਕਿ ਉਹ ਮੈਨੂੰ ਕਹਿ ਦਿੰਦੀ ਸੀ, ਕੁੜੀਆਂ ਨੂੰ ਤਾਂ ਪਤਾ ਹੁੰਦਾ, ਸਾਨੂੰ ਬੁੜੀਆਂ ਨੂੰ ਕੀ ਪਤਾ। ਇਸ ਤਰ੍ਹਾਂ ਕੋਈ ਵੀ ਚੀਜ਼ ਆਂਟੀ ਨੇ ਲੈਣੀ ਹੁੰਦੀ ਸੀ, ਮੈਂ ਉਹਨੂੰ ਸਿਲੈਕਟ ਕਰਕੇ ਦਿੰਦੀ ਸੀ ਅਤੇ ਆਂਟੀ ਦੀ ਮੇਰੇ ਨਾਲ ਬਹੁਤ ਜ਼ਿਆਦਾ ਬਣਦੀ ਸੀ। ਅਤੇ ਆਂਟੀ ਦਾ ਜੋ ਮੁੰਡਾ ਉਹ ਮੇਰੇ ਨਾਲੋਂ ਵੱਡਾ ਸੀ। ਉਹ ਮੁੰਡਾ ਇੰਨਾ ਕੁ ਜ਼ਿਆਦਾ ਸਾਊ ਆ ਕਿ ਉਹ ਮੇਰੇ ਤੋਂ ਵੀ ਸੰਗਦਾ ਰਹਿੰਦਾ ਸੀ। ਮੈਂ ਉਹਨਾਂ ਦੇ ਘਰੇ ਬਹੁਤ ਜਾਂਦੀ ਸੀ, ਪਰ ਮੈਨੂੰ ਕਦੇ ਵੀ ਉਹ ਬੁਲਾਉਂਦਾ ਨਹੀਂ ਸੀ। ਜਦੋਂ ਵੀ ਮੈਂ ਕੋਈ ਚੀਜ਼ ਲੈਣ ਆਂਟੀ ਕੋਲ ਜਾਂਦੀ ਤਾਂ ਉਹ ਭੱਜ ਕੇ ਅੰਦਰ ਲੁਕ ਜਾਂਦਾ ਸੀ। ਮਤਲਬ ਕਿ ਉਹ ਬਹੁਤ ਜ਼ਿਆਦਾ ਸ਼ਰਮੀਲਾ ਸੀ। ਉਹ ਬਾਹਰ ਕਿਸੇ ਨਾਲ ਵੀ ਜ਼ਿਆਦਾ ਨਹੀਂ ਬੋਲਦਾ ਸੀ। ਅਕਸਰ ਹੀ ਪਿੰਡ ਦੇ ਲੋਕ ਆਂਟੀ ਅੰਕਲ ਨੂੰ ਕਹਿੰਦੇ ਸੀ ਕਿ ਮੁੰਡੇ ਨੂੰ ਥੋੜ੍ਹਾ ਬਾਹਰ ਕੱਢਿਆ ਕਰੋ, ਇਹਨੂੰ ਮੁੰਡਿਆਂ ਵਿੱਚ ਬੈਠਣ ਖੜ੍ਹਨ ਦਿਆ ਕਰੋ, ਨਹੀਂ ਤਾਂ ਇਹਨੇ ਅੰਦਰ ਜੋਗਾ ਹੀ ਰਹਿ ਜਾਣਾ। ਅਤੇ ਆਂਟੀ ਹੁਣੀ ਉਹਨੂੰ ਕਹਿ ਕਹਾ ਕੇ ਗਰਾਊਂਡ ਵਿੱਚ ਭੇਜਦੇ ਸੀ, ਪਰ ਉੱਥੇ ਉਹ 5 ਕੁ ਮਿੰਟ ਰੁਕਦਾ ਸੀ ਅਤੇ ਫਿਰ ਘਰ ਨੂੰ ਆ ਜਾਂਦਾ ਸੀ, ਕਿਉਂਕਿ ਉਹਦੇ ਦਿਲ ਵਿੱਚ ਬਹੁਤ ਜ਼ਿਆਦਾ ਸ਼ਰਮ ਜਿਹੀ ਸੀ। ਉਹਨੂੰ ਬਸ ਘਰੇ ਰਹਿਣਾ ਹੀ ਜ਼ਿਆਦਾ ਪਸੰਦ ਸੀ, ਕਿਉਂਕਿ ਬਾਹਰ ਮੁੰਡੇ ਤਰ੍ਹਾਂ ਤਰ੍ਹਾਂ ਦੇ ਆਉਂਦੇ ਸੀ। ਕਈ ਉਹਦਾ ਮਜ਼ਾਕ ਵੀ ਬਣਾਉਂਦੇ ਸੀ ਕਿਉਂਕਿ ਉਹ ਬਹੁਤ ਜ਼ਿਆਦਾ ਸਾਊ ਸੀ। ਉਹ ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੰਦਾ ਸੀ। ਇਸੇ ਕਰਕੇ ਉਹ ਜਲਦੀ ਘਰ ਨੂੰ ਵਾਪਸ ਆ ਜਾਂਦਾ ਸੀ। ਇੱਕ ਦਿਨ ਮੇਰਾ ਭਰਾ ਡੈਡੀ ਨੂੰ ਕਹਿਣ ਲੱਗਾ ਕਿ ਮੈਂ ਬਾਹਰ ਜਾਣਾ, ਇਸ ਕਰਕੇ ਤੁਸੀਂ ਕਿਸੇ ਵੀ ਏਜੰਟ ਨਾਲ ਗੱਲ ਕਰੋ। ਪਰ ਮੇਰਾ ਭਰਾ ਪੜ੍ਹਾਈ ਵਿੱਚ ਇੰਨਾ ਹੁਸ਼ਿਆਰ ਨਹੀਂ ਸੀ, ਇਸ ਕਰਕੇ ਉਹਦੇ ਤੋਂ ਆਈਲੈਟਸ ਤਾਂ ਕਲੀਅਰ ਹੋਣੀ ਨਹੀਂ ਸੀ। ਅਤੇ ਮੇਰਾ ਭਰਾ ਕਹਿੰਦਾ ਸੀ ਕਿ ਕਿਸੇ ਹੋਰ ਕੰਟਰੀ ਵਿੱਚ ਲਗਾ ਦਿੰਦੇ ਹਾਂ ਜਿੱਥੇ ਆਈਲੈਟਸ ਦੀ ਲੋੜ ਨਾ ਪਵੇ, ਪਰ ਜਾਣਾ ਉਹਨੇ ਵੱਡੇ ਦੇਸ਼ ਹੀ ਸੀ। ਇਸ ਕਰਕੇ ਉਹ ਕਹਿੰਦਾ ਸੀ ਕਿ ਕਿਸੇ ਵਧੀਆ ਕੰਟਰੀ ਦਾ ਪਤਾ ਕਰੋ, ਕਿਉਂਕਿ ਇੱਧਰ ਤਾਂ ਕੁਝ ਵੀ ਨਹੀਂ ਬਣਦਾ। ਅਤੇ ਪੜ੍ਹਾਈ ਵਿੱਚ ਉਹਦਾ ਇੰਟਰਸਟ ਨਹੀਂ ਸੀ, ਉਹ ਘੱਟ ਹੀ ਪੜ੍ਹਿਆ ਹੋਇਆ ਸੀ। ਫਿਰ ਡੈਡੀ ਨੇ ਕਿਸੇ ਸ਼ਹਿਰ ਵਿੱਚ ਏਜੰਟ ਨਾਲ ਗੱਲ ਕੀਤੀ ਅਤੇ ਮੇਰੇ ਭਰਾ ਦੀ ਸਪੇਨ ਦੀ ਫਾਈਲ ਲਗਾ ਦਿੱਤੀ ਅਤੇ ਮੇਰੇ ਭਰਾ ਦਾ ਥੋੜ੍ਹੇ ਦਿਨਾਂ ਬਾਅਦ ਹੀ ਵੀਜ਼ਾ ਆ ਗਿਆ ਅਤੇ ਮੇਰਾ ਭਰਾ ਸਪੇਨ ਚਲਾ ਗਿਆ। ਸਾਡਾ ਇਕੱਲਿਆਂ ਦਾ ਘਰ ਵਿੱਚ ਬਿਲਕੁਲ ਮਨ ਨਹੀਂ ਲੱਗਦਾ ਸੀ, ਕਿਉਂਕਿ ਅਸੀਂ ਘਰ ਵਿੱਚ ਤਿੰਨ ਜਾਣੇ, ਮੰਮੀ, ਡੈਡੀ ਅਤੇ ਮੈਂ ਰਹਿ ਗਏ ਸੀ। ਮੈਂ ਆਪਣੇ ਭਰਾ ਨੂੰ ਬਹੁਤ ਮਿਸ ਕਰਦੀ ਸੀ। ਮੇਰਾ ਭਰਾ ਮੈਨੂੰ ਕਹਿ ਦਿੰਦਾ ਸੀ ਕਿ ਮੈਂ ਤੈਨੂੰ ਉੱਥੇ ਹੀ ਬੁਲਾ ਲੈਣਾ, ਪਰ ਮੈਂ ਬਾਹਰ ਜਾਣ ਦੇ ਹੱਕ ਵਿੱਚ ਘੱਟ ਹੀ ਸੀ। ਮੈਨੂੰ ਇਹ ਸੀ ਕਿ ਹੁਣ ਮੇਰਾ ਭਰਾ ਤਾਂ ਬਾਹਰ ਚਲਾ ਗਿਆ ਅਤੇ ਇੱਧਰ ਮੰਮੀ ਡੈਡੀ ਇਕੱਲੇ ਰਹਿ ਗਏ ਅਤੇ ਕੱਲ੍ਹ ਨੂੰ ਮੈਂ ਵੀ ਬਾਹਰ ਚਲੀ ਜਾਊਂਗੀ ਤਾਂ ਮੰਮੀ ਡੈਡੀ ਦਾ ਸਹਾਰਾ ਕੌਣ ਰਹੂਗਾ।
ਮੈਂ 12ਵੀਂ ਕਲਾਸ ਵਿੱਚ ਹੋ ਗਈ ਸੀ। ਮੈਨੂੰ ਸਕੂਲੋਂ ਜਲਦੀ ਛੁੱਟੀ ਹੋ ਜਾਂਦੀ ਸੀ, ਇਸ ਕਰਕੇ ਮੈਂ ਸ਼ਾਮ ਨੂੰ ਸ਼ਹਿਰ ਵਿੱਚ ਸਪੀਕਿੰਗ ਕਰਨ ਜਾਣ ਲੱਗ ਗਈ ਸੀ, ਕਿਉਂਕਿ ਅੱਜ ਕੱਲ੍ਹ ਅੰਗਰੇਜ਼ੀ ਬੋਲਣ ਦਾ ਟਰੈਂਡ ਹੀ ਹੋ ਗਿਆ ਅਤੇ ਜਿਸ ਨੂੰ ਥੋੜ੍ਹੀ ਬਹੁਤੀ ਅੰਗਰੇਜ਼ੀ ਨਹੀਂ ਆਉਂਦੀ, ਲੋਕ ਉਹਨੂੰ ਅਨਪੜ੍ਹ ਗਵਾਰ ਹੀ ਦੱਸਦੇ ਆ। ਇਸ ਕਰਕੇ ਮੈਂ ਘਰਦਿਆਂ ਨਾਲ ਸਲਾਹ ਕਰਕੇ ਸਪੀਕਿੰਗ ਕਰਨ ਲੱਗ ਗਈ ਸੀ। ਘਰ ਦੇ ਤਾਂ ਮੈਨੂੰ ਕਹਿੰਦੇ ਸੀ ਤੂੰ ਆਈਲੈਟਸ ਕਰ ਲਵੀਂ, ਪਰ ਮੈਨੂੰ ਬਾਹਰ ਜਾਣ ਵਿੱਚ ਕੋਈ ਇੰਟਰਸਟ ਨਹੀਂ ਸੀ। ਇਸ ਕਰਕੇ ਮੈਂ 12ਵੀਂ ਤੋਂ ਬਾਅਦ ਪੜ੍ਹਾਈ ਹੀ ਕਰਨਾ ਚਾਹੁੰਦੀ ਸੀ। ਸਪੀਕਿੰਗ ਤਾਂ ਮੈਂ ਸਿਰਫ ਸ਼ੌਂਕ ਨੂੰ ਹੀ ਕਰ ਰਹੀ ਸੀ। ਇੱਕ ਦਿਨ ਕੀ ਹੋਇਆ ਕਿ ਸ਼ਾਮ ਦਾ ਟਾਈਮ ਸੀ, ਮੈਂ ਆਪਣੀ ਗੁਆਂਢਣ ਆਂਟੀ ਦੇ ਘਰੇ ਦਾਲ ਲੈਣ ਗਈ। ਜਦੋਂ ਮੈਂ ਉਹਨਾਂ ਦੇ ਘਰ ਗਈ ਤਾਂ ਆਂਟੀ ਬਾਥਰੂਮ ਵਿੱਚ ਨਹਾ ਰਹੀ ਸੀ। ਮੈਂ ਆਂਟੀ ਨੂੰ ਕਈ ਆਵਾਜ਼ਾਂ ਮਾਰੀਆਂ, ਅੰਕਲ ਵੀ ਉਸ ਟਾਈਮ ਘਰ ਨਹੀਂ ਸੀ, ਪਰ ਆਂਟੀ ਨੇ ਮੇਰੀ ਕੋਈ ਆਵਾਜ਼ ਨਹੀਂ ਸੁਣੀ। ਜਦੋਂ ਮੈਂ ਅੱਗੇ ਹੋ ਕੇ ਰੂਮ ਵਿੱਚ ਵੇਖਿਆ ਤਾਂ ਆਂਟੀ ਦਾ ਮੁੰਡਾ ਇੱਧਰ ਨੂੰ ਪਿੱਠ ਕਰੀ ਬੈਠਾ ਸੀ। ਮੈਂ ਚੁੱਪ ਕਰਕੇ ਉੱਥੇ ਖੜ੍ਹੀ ਰਹੀ। ਆਂਟੀ ਦੇ ਮੁੰਡੇ ਨੂੰ ਨਹੀਂ ਪਤਾ ਲੱਗਿਆ ਕਿ ਮੈਂ ਉਹਦੇ ਪਿੱਛੇ ਖੜ੍ਹੀ ਹਾਂ। ਮੈਂ ਜੋ ਵੇਖਿਆ ਉਹਦੇ 'ਤੇ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ। ਮੈਂ ਵੇਖਿਆ ਕਿ ਆਂਟੀ ਦਾ ਮੁੰਡਾ ਫੋਨ 'ਤੇ ਗੰਦੀ ਵੀਡੀਓ ਦੇਖ ਰਿਹਾ ਸੀ। ਮੈਂ ਤਾਂ ਇਹ ਸਭ ਵੇਖ ਕੇ ਹੈਰਾਨ ਰਹਿ ਗਈ। ਮੈਂ 5 ਮਿੰਟ ਉੱਥੇ ਖੜ੍ਹੀ ਰਹੀ, ਉਹਨੂੰ ਬਿਲਕੁਲ ਵੀ ਪਤਾ ਨਹੀਂ ਲੱਗਾ ਕਿ ਮੈਂ ਉਹਦੇ ਪਿੱਛੇ ਖੜ੍ਹੀ ਹਾਂ। ਮੈਂ ਹੌਲੀ ਹੌਲੀ ਉੱਥੋਂ ਖਿਸਕਣ ਲੱਗੀ ਤਾਂ ਇੱਕਦਮ ਆਂਟੀ ਬਾਥਰੂਮ ਵਿੱਚੋਂ ਨਿਕਲ ਆਈ ਅਤੇ ਉਹ ਮੈਨੂੰ ਕਹਿਣ ਲੱਗੀ, ਸਿਮਰ ਤੂੰ ਕਦੋਂ ਆਈ? ਜਦੋਂ ਇੰਨੀ ਗੱਲ ਆਂਟੀ ਦੇ ਮੁੰਡੇ ਨੇ ਸੁਣੀ ਤਾਂ ਉਹਨੇ ਫਟਾਫਟ ਫੋਨ ਬੰਦ ਕਰ ਦਿੱਤਾ ਅਤੇ ਪਿੱਛੇ ਨੂੰ ਵੇਖਣ ਲੱਗਾ ਅਤੇ ਉਹ ਬੇਸ਼ਰਮ ਜਿਹਾ ਹੋ ਗਿਆ। ਮੈਂ ਖੁਦ ਵੀ ਆਂਟੀ ਦੇ ਮੁੰਡੇ ਨਾਲ ਅੱਖ ਨਾ ਮਿਲਾਈ। ਮੈਂ ਆਂਟੀ ਨੂੰ ਕਿਹਾ ਕਿ ਮੈਂ ਤਾਂ ਉੱਦਾਂ ਹੀ ਆਈ ਸੀ। ਇੰਨੀ ਗੱਲ ਕਹਿ ਕੇ ਮੈਂ ਉੱਥੋਂ ਜਲਦੀ ਜਲਦੀ ਆਪਣੇ ਘਰ ਆ ਗਈ। ਮੈਂ ਘਰ ਆ ਕੇ ਪਾਣੀ ਪੀਤਾ। ਮੈਨੂੰ ਬਿਲਕੁਲ ਵੀ ਆਪਣੀ ਅੱਖਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ, ਕਿਉਂਕਿ ਜਿਸ ਮੁੰਡੇ ਨੂੰ ਬਾਹਰ ਮੁੰਡਿਆਂ ਵਿੱਚ ਖੜ੍ਹਨ ਤੱਕ ਤੋਂ ਸੰਗ ਲੱਗਦੀ ਆ, ਉਹ ਗੰਦੀ ਵੀਡੀਓ ਆਪਣੇ ਫੋਨ 'ਤੇ ਲਾਈ ਬੈਠਾ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਸੱਚਮੁੱਚ ਇੱਦਾਂ ਦਾ ਜਾਂ ਫਿਰ ਉਹ ਬਾਹਰ ਜਾਣਬੁੱਝ ਕੇ ਆਪਣੇ ਆਪ ਨੂੰ ਭੋਲਾ ਕਹਾਉਂਦਾ। ਉਹ ਬਾਹਰ ਬਹੁਤ ਸ਼ਰਮੀਲਾ ਬਣ ਕੇ ਰਹਿੰਦਾ ਅਤੇ ਅੰਦਰ ਕੀ ਕੀ ਕਰਦਾ ਆ। ਪਹਿਲਾਂ ਜਦੋਂ ਵੀ ਮੈਂ ਉਹਦੇ ਘਰ ਜਾਂਦੀ ਸੀ ਤਾਂ ਉਹ ਮੈਨੂੰ ਬੁਲਾਉਂਦਾ ਤੱਕ ਨਹੀਂ ਸੀ। ਮੈਂ ਤਾਂ ਉਹਨੂੰ ਬਹੁਤ ਸਾਊ ਸਮਝਦੀ ਸੀ, ਪਰ ਅੱਜ ਜੋ ਮੈਂ ਵੇਖਿਆ ਉਸ ਤੋਂ ਬਾਅਦ ਤਾਂ ਉਹ ਮੈਨੂੰ ਬੜਾ ਚਲਾਕ ਲੱਗਣ ਲੱਗ ਪਿਆ। ਇਸ ਤਰ੍ਹਾਂ ਹੀ ਕਈ ਦਿਨ ਲੰਘ ਗਏ। ਮੈਂ ਆਂਟੀ ਦੇ ਘਰ ਨਾ ਗਈ ਕਿਉਂਕਿ ਮੈਨੂੰ ਉਹਦੇ ਕੋਲੋਂ ਸੰਗ ਜਿਹੀ ਲੱਗਦੀ ਸੀ। ਇੱਕ ਦਿਨ ਮੈਂ ਸਕੂਲੋਂ ਆਈ ਸੀ ਕਿ ਆਂਟੀ ਮੈਨੂੰ ਘਰੋਂ ਬੁਲਾਉਣ ਆ ਗਈ। ਆਂਟੀ ਨੇ ਮੈਨੂੰ ਆਪਣਾ ਸੂਟ ਵਿਖਾਉਣਾ ਸੀ। ਸੂਟਾਂ ਵਾਲਾ ਭਾਈ ਆਂਟੀ ਦੇ ਘਰ ਖੜ੍ਹਾ ਸੀ, ਕਿਉਂਕਿ ਆਂਟੀ ਹਮੇਸ਼ਾ ਮੇਰੇ ਸਿਲੈਕਟ ਕੀਤੇ ਸੂਟ ਹੀ ਪਾਉਂਦੀ ਸੀ। ਆਂਟੀ ਨੂੰ ਮੇਰੀ ਪਸੰਦ ਹੀ ਪਸੰਦ ਆਉਂਦੀ ਸੀ। ਮੈਂ ਆਂਟੀ ਨੂੰ ਬੜੇ ਬਹਾਨੇ ਮਾਰੇ ਕਿ ਮੇਰਾ ਤਾਂ ਸਿਰ ਦੁਖਦਾ, ਤੁਸੀਂ ਭਾਈ ਨੂੰ ਇੱਧਰ ਲੈ ਆਓ, ਪਰ ਆਂਟੀ ਕਹਿੰਦੀ 2 ਮਿੰਟ ਦਾ ਤਾਂ ਕੰਮ ਆ। ਫਿਰ ਮੇਰਾ ਆਂਟੀ ਨਾਲ ਇੰਨਾ ਪਿਆਰ ਸੀ ਕਿ ਮੈਂ ਉਹਨੂੰ ਜਵਾਬ ਵੀ ਤਾਂ ਨਹੀਂ ਦੇ ਸਕਦੀ ਸੀ। ਇਸ ਕਰਕੇ ਮੈਂ ਆਂਟੀ ਨਾਲ ਉਹਨਾਂ ਦੇ ਘਰ ਚਲੀ ਗਈ। ਜਦੋਂ ਮੈਂ ਆਂਟੀ ਦੇ ਘਰ ਗਈ ਤਾਂ ਮੈਂ ਵੇਖਿਆ ਕਿ ਮੁੰਡਾ ਅੰਦਰ ਖੜ੍ਹਾ ਸੀ। ਮੇਰੀਆਂ ਤਾਂ ਲੱਤਾਂ ਬਹੁਤ ਕੰਬ ਰਹੀਆਂ ਸੀ, ਮੇਰੀਆਂ ਅੱਖਾਂ ਵਿੱਚ ਅਜੇ ਵੀ ਸ਼ਰਮ ਸੀ। ਜਦੋਂ ਮੈਂ ਉਹਨਾਂ ਦੇ ਅੰਦਰ ਗਈ ਤਾਂ ਮੁੰਡਾ ਮੇਰੇ ਵੱਲ ਵੇਖ ਰਿਹਾ ਸੀ। ਜਿਹਨੇ ਅੱਜ ਤੱਕ ਮੇਰੇ ਵੱਲ ਕਦੇ ਨਹੀਂ ਵੇਖਿਆ, ਅੱਜ ਉਹ ਮੇਰੇ ਵੱਲ ਬਹੁਤ ਗੌਰ ਨਾਲ ਵੇਖ ਰਿਹਾ ਸੀ। ਮੈਨੂੰ ਤਾਂ ਲੱਗਦਾ ਸੀ ਕਿ ਉਹ ਸ਼ਰਮ ਦਾ ਮਾਰਾ ਹੁਣ ਕਦੇ ਵੀ ਮੇਰੇ ਸਾਹਮਣੇ ਨਹੀਂ ਆਊਗਾ।
ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗ ਰਿਹਾ ਸੀ। ਮੈਂ ਆਂਟੀ ਨੂੰ ਸੂਟ ਸਿਲੈਕਟ ਕਰਵਾ ਕੇ ਜਦੋਂ ਘਰ ਆਉਣ ਲੱਗੀ ਤਾਂ ਆਂਟੀ ਨੇ ਧੱਕੇ ਨਾਲ ਮੈਨੂੰ ਬਿਠਾ ਲਿਆ ਅਤੇ ਚਾਹ ਪਿਆ ਦਿੱਤੀ ਅਤੇ ਚਾਹ ਪੀ ਕੇ ਮੈਂ ਜਲਦੀ ਜਲਦੀ ਆਪਣੇ ਘਰ ਚਲੀ ਗਈ। ਅਗਲੇ ਦਿਨ ਆਂਟੀ ਨੇ ਆਪਣੇ ਪੇਕੇ ਜਾਣਾ ਸੀ ਅਤੇ ਆਂਟੀ ਮੈਨੂੰ ਕਹਿਣ ਲੱਗੀ ਕਿ ਤੂੰ ਸਾਡੀਆਂ ਦੋ ਕੁ ਰੋਟੀਆਂ ਬਣਾ ਆਵੀਂ, ਕਿਉਂਕਿ ਆਂਟੀ ਜਦੋਂ ਵੀ ਆਪਣੇ ਪੇਕੇ ਰਹਿਣ ਜਾਂਦੀ ਤਾਂ ਉਹਨਾਂ ਦੇ ਘਰ ਮੈਂ ਹੀ ਰੋਟੀ ਬਣਾ ਕੇ ਆਉਂਦੀ ਸੀ। ਪਹਿਲਾਂ ਤਾਂ ਮੈਂ ਸੋਚਿਆ ਕਿ ਮੈਂ ਨਹੀਂ ਜਾਵਾਂਗੀ, ਫਿਰ ਮੈਂ ਸੋਚਿਆ ਕਿ ਚੱਲ ਅੰਕਲ ਤਾਂ ਘਰ ਹੀ ਨੇ। ਜਦੋਂ ਮੈਂ ਸ਼ਾਮ ਨੂੰ ਆਂਟੀ ਦੇ ਘਰ ਰੋਟੀ ਬਣਾਉਣ ਗਈ ਤਾਂ ਮੈਂ ਵੇਖਿਆ ਕਿ ਅੰਕਲ ਘਰ ਵਿੱਚ ਮੈਨੂੰ ਕਿਤੇ ਨਹੀਂ ਦਿਖ ਰਹੇ ਸੀ। ਜਦੋਂ ਮੈਂ ਵਾਪਸ ਮੁੜਨ ਲੱਗੀ ਤਾਂ ਅੰਕਲ ਨੇ ਮੈਨੂੰ ਆਵਾਜ਼ ਮਾਰੀ, ਕਹਿੰਦੇ, ਸਿਮਰ ਆ ਜਾ, ਮੈਂ ਘਰੇ ਹੀ ਆ, ਤੂੰ ਰੋਟੀ ਬਣਾਉਣ ਆਈ ਆ? ਮੈਂ ਕਿਹਾ, ਹਾਂਜੀ, ਮੈਂ ਰੋਟੀ ਬਣਾਉਣ ਆਈ ਆ। ਮੈਂ ਕਿਹਾ, ਅੰਕਲ ਮੈਨੂੰ ਲੱਗਾ ਤੁਸੀਂ ਘਰ ਨਹੀਂ ਆ। ਅੰਕਲ ਕਹਿੰਦੇ, ਨਹੀਂ ਨਹੀਂ, ਮੈਂ ਅੰਦਰ ਬੈਠਾ ਸੀ। ਅੰਕਲ ਬੈਠੇ ਅਖਬਾਰ ਪੜ੍ਹ ਰਹੇ ਸੀ ਅਤੇ ਮੈਂ ਆਟਾ ਗੁੰਨ ਕੇ ਰੋਟੀ ਬਣਾਉਣ ਲੱਗ ਗਈ। ਤਾਂ ਮੈਂ ਵੇਖਿਆ ਕਿ ਆਂਟੀ ਦਾ ਮੁੰਡਾ ਨਹਾ ਕੇ ਬਾਥਰੂਮ ਵਿੱਚੋਂ ਬਾਹਰ ਨਿਕਲਿਆ ਅਤੇ ਉਹ ਮੇਰੇ ਵੱਲ ਹੀ ਦੇਖੀ ਜਾ ਰਿਹਾ ਸੀ। ਬਾਹਰ ਟਾਵਲ ਸੁੱਕਣੇ ਪਾਉਣ ਗਿਆ ਤਾਂ ਵੀ ਉਹਦਾ ਧਿਆਨ ਮੇਰੇ ਵਿੱਚ ਹੀ ਸੀ। ਮੈਨੂੰ ਇਹ ਸੀ ਕਿ ਕਦੋਂ ਮੈਂ ਰੋਟੀਆਂ ਬਣਾ ਕੇ ਆਪਣੇ ਘਰ ਜਾਵਾਂ, ਕਿਉਂਕਿ ਉਹਦੀ ਦੇਖਣੀ ਮੈਨੂੰ ਕੁਝ ਠੀਕ ਨਹੀਂ ਲੱਗ ਰਹੀ ਸੀ। ਮੈਂ ਤਾਂ ਚੁੱਪ ਕਰਕੇ ਰੋਟੀ ਬਣਾ ਰਹੀ ਸੀ। ਮੈਨੂੰ ਨਹੀਂ ਪਤਾ ਲੱਗਾ ਕਿ ਅੰਕਲ ਉੱਥੋਂ ਕਦੋਂ ਚਲੇ ਗਏ। ਮੈਂ ਅਜੇ ਰੋਟੀ ਹੀ ਬਣਾ ਰਹੀ ਸੀ ਕਿ ਆਂਟੀ ਦਾ ਮੁੰਡਾ ਮੇਰੇ ਪਿੱਛੇ ਆ ਕੇ ਖੜ੍ਹ ਗਿਆ। ਉਹ ਮੇਰੇ ਬਿਲਕੁਲ ਨਾਲ ਲੱਗ ਕੇ ਖੜ੍ਹ ਗਿਆ। ਮੈਂ ਇੱਕਦਮ ਡਰ ਗਈ ਅਤੇ ਜਦੋਂ ਮੈਂ ਪਿੱਛੇ ਵੇਖਿਆ ਤਾਂ ਆਂਟੀ ਦਾ ਮੁੰਡਾ ਖੜ੍ਹਾ ਸੀ। ਮੈਂ ਹੈਰਾਨ ਹੋ ਗਈ ਕਿ ਉਹ ਆਪਣੇ ਡੈਡੀ ਦੇ ਸਾਹਮਣੇ ਕੀ ਕਰ ਰਿਹਾ, ਪਰ ਜਦੋਂ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਅੰਕਲ ਉੱਥੇ ਹੈ ਹੀ ਨਹੀਂ ਸੀ। ਮੈਂ ਉਹਨੂੰ ਧੱਕਾ ਮਾਰ ਕੇ ਸਾਈਡ 'ਤੇ ਕਰ ਦਿੱਤਾ। ਮੈਂ ਕਿਹਾ, ਤੂੰ ਕੀ ਕਰ ਰਿਹਾ, ਤੈਨੂੰ ਸ਼ਰਮ ਨਹੀਂ ਆਉਂਦੀ? ਤਾਂ ਉਹ ਮੈਨੂੰ ਕਹਿਣ ਲੱਗਿਆ, ਡੈਡੀ ਡੇਅਰੀ 'ਤੇ ਦੁੱਧ ਪਾਉਣ ਗਏ ਆ, ਤੂੰ ਡਰ ਨਾ, ਤੂੰ ਬਸ ਮੇਰੇ ਨਾਲ ਨਜ਼ਾਰੇ ਲੈ। ਮੈਂ ਬਹੁਤ ਡਰ ਗਈ। ਉਹ ਮੈਨੂੰ ਕਹਿਣ ਲੱਗਾ, ਮੈਂ ਤਾਂ ਤੈਨੂੰ ਕਦੇ ਧਿਆਨ ਨਾਲ ਵੇਖਿਆ ਹੀ ਨਹੀਂ, ਤੂੰ ਤਾਂ ਕਿੰਨੀ ਸੋਹਣੀ ਆ ਅਤੇ ਤੇਰਾ ਸਰੀਰ ਵੀ ਕਿੰਨਾ ਭਰਵਾਂ ਆ। ਮੈਂ ਇੱਕ ਖੂੰਜੇ ਵਿੱਚ ਡਰੀ ਖੜ੍ਹੀ ਸੀ। ਮੈਂ ਹੈਰਾਨ ਸੀ, ਇਹ ਉਹੀ ਮੁੰਡਾ ਜੋ ਮੈਨੂੰ ਕਦੇ ਬੁਲਾਉਣ ਵਿੱਚ ਵੀ ਸੰਗਦਾ ਸੀ ਅਤੇ ਅੱਜ ਮੇਰੇ ਨਾਲ ਕਿੰਨੀਆਂ ਅਜੀਬ ਜਿਹੀਆਂ ਗੱਲਾਂ ਕਰ ਰਿਹਾ ਸੀ। ਪਤਾ ਨਹੀਂ ਉਹਦੀ ਸੰਗ ਇੱਕਦਮ ਕਿਵੇਂ ਲਹਿ ਗਈ। ਮੈਂ ਜਦੋਂ ਉੱਥੋਂ ਭੱਜਣ ਲੱਗੀ ਤਾਂ ਉਹਨੇ ਮੇਰੀ ਬਾਂਹ ਫੜ ਲਈ ਅਤੇ ਮੇਰੀ ਬਾਂਹ ਇੰਨੇ ਜ਼ੋਰ ਨਾਲ ਫੜੀ ਕਿ ਮੈਨੂੰ ਬੈੱਡ 'ਤੇ ਸੁੱਟ ਲਿਆ। ਜਦੋਂ ਉਹਨੇ ਮੇਰੇ ਪੈਰ ਨੂੰ ਟੱਚ ਕੀਤਾ ਤਾਂ ਪਤਾ ਨਹੀਂ ਮੈਨੂੰ ਕੀ ਹੋਣ ਲੱਗਾ। ਮੈਂ ਜਲਦੀ ਨਾਲ ਉੱਥੋਂ ਭੱਜ ਆਈ ਅਤੇ ਉਹ ਖੜ੍ਹਾ ਖੜ੍ਹਾ ਹੱਸ ਰਿਹਾ ਸੀ। ਉਸ ਤੋਂ ਬਾਅਦ ਉਹਨੇ ਮੇਰਾ ਪਿੱਛਾ ਨਹੀਂ ਕੀਤਾ ਅਤੇ ਨਾ ਹੀ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਮੈਂ ਆਪਣੇ ਘਰ ਆ ਗਈ ਅਤੇ ਮੇਰਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ। ਮੈਂ ਤਾਂ ਮਸਾਂ ਉਹਦੇ ਕੋਲੋਂ ਬਚ ਕੇ ਆਈ ਸੀ। ਮੈਂ ਤਾਂ ਸੋਚ ਲਿਆ ਸੀ ਕਿ ਮੈਂ ਇਸ ਤੋਂ ਬਾਅਦ ਉਹਦੇ ਘਰ ਨਹੀਂ ਜਾਣਾ। ਉਹ ਜਿੰਨਾ ਭੋਲਾ ਦਿਖਦਾ ਸੀ ਉਨਾ ਹੀ ਚਲਾਕ ਨਿਕਲਿਆ। ਮੈਂ ਸਾਰੀ ਰਾਤ ਉਹਦੇ ਬਾਰੇ ਹੀ ਸੋਚਿਆ ਵੀ, ਪਰ ਜਦੋਂ ਉਹਨੇ ਮੇਰੇ ਪੈਰ ਨੂੰ ਕੁਛ ਕੀਤਾ ਸੀ ਤਾਂ ਪਤਾ ਨਹੀਂ ਕਿਉਂ ਮੈਨੂੰ ਉਹ ਚੀਜ਼ ਵਧੀਆ ਲੱਗੀ, ਜਿਵੇਂ ਮੇਰੇ ਅੰਦਰ ਉਹਨੇ ਕੋਈ ਫੀਲਿੰਗ ਜਿਹੀ ਛੇੜ ਦਿੱਤੀ ਹੋਵੇ। ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਸਮਝ ਨਹੀਂ ਲੱਗ ਰਿਹਾ ਸੀ ਕਿ ਜੋ ਉਹਨੇ ਕੀਤਾ ਉਹ ਠੀਕ ਸੀ ਜਾਂ ਗਲਤ, ਕਿਉਂਕਿ ਕੁਝ ਕੁ ਚੀਜ਼ਾਂ ਨੇ ਮੈਨੂੰ ਹੈਰਾਨ ਕੀਤਾ ਅਤੇ ਕੁਝ ਕੁ ਚੀਜ਼ਾਂ ਮੈਨੂੰ ਵਧੀਆ ਲੱਗੀਆਂ। ਅਗਲੇ ਦਿਨ ਮੈਂ ਨਾ ਚਾਹੁੰਦੇ ਹੋਏ ਵੀ ਪਤਾ ਨਹੀਂ ਕਿਉਂ ਉਹਦੇ ਘਰ ਚਲੀ ਗਈ ਅਤੇ ਉਹ ਪੋਰਚ ਵਿੱਚ ਖੜ੍ਹਾ ਸੀ ਅਤੇ ਅੰਕਲ ਵੀ ਘਰ 'ਚ ਸੀ। ਉਹ ਮੇਰੇ ਵੱਲ ਘੱਟ ਹੀ ਦੇਖ ਰਿਹਾ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਅੱਜ ਮੈਨੂੰ ਇਗਨੋਰ ਕਿਉਂ ਕਰ ਰਿਹਾ ਸੀ। ਕੱਲ੍ਹ ਤਾਂ ਮੈਂ ਉਹਦੇ ਕੋਲੋਂ ਬਚ ਕੇ ਗਈ ਸੀ, ਪਰ ਅੱਜ ਉਹ ਮੈਨੂੰ ਬਿਲਕੁਲ ਨਹੀਂ ਦੇਖ ਰਿਹਾ ਸੀ।
ਮੈਂ ਵੀ ਚੁੱਪ ਕਰਕੇ ਆਪਣੀ ਰੋਟੀ ਬਣਾਈ ਗਈ। ਉਹ ਮੁੰਡਾ ਕੁਰਸੀ 'ਤੇ ਬੈਠਾ ਅਖਬਾਰ ਪੜ੍ਹ ਰਿਹਾ ਸੀ। ਅੰਕਲ ਬਾਥਰੂਮ ਵਿੱਚ ਨਹਾ ਰਿਹਾ ਸੀ। ਮੈਂ ਦੇਖਿਆ ਕਿ ਅਖਬਾਰ ਪੜ੍ਹਦਾ ਪੜ੍ਹਦਾ ਉਹ ਚੋਰੀ-ਚੋਰੀ ਮੇਰੇ ਵੱਲ ਵੇਖ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਕਿ ਮੈਨੂੰ ਨਹੀਂ ਪਤਾ ਲੱਗ ਰਿਹਾ, ਪਰ ਮੈਨੂੰ ਸਭ ਕੁਝ ਪਤਾ ਲੱਗ ਰਿਹਾ ਸੀ। ਅੱਜ ਉਹ ਬੜਾ ਸੋਹਣਾ ਲੱਗ ਰਿਹਾ ਸੀ। ਮੈਂ ਤਾਂ ਦਿਲ ਵਿੱਚ ਇਹੀ ਸੋਚੀ ਜਾਂਦੀ ਸੀ ਕਿ ਇਹ ਕਮਲੇ ਜਿਹੇ ਵੱਲ ਮੈਂ ਤਾਂ ਕਦੇ ਦੇਖਿਆ ਹੀ ਨਹੀਂ ਕਿ ਇਹ ਤਾਂ ਸੋਹਣਾ ਆ। ਉਹਦੇ ਕੱਪੜੇ ਬੜੇ ਸੋਹਣੇ ਪਾਏ ਸੀ ਤੇ ਬੜਾ ਹੀਰੋ ਜਿਹਾ ਲੱਗ ਰਿਹਾ ਸੀ। ਇੰਨੇ ਟਾਈਮ ਤੱਕ ਅੰਕਲ ਨਹਾ ਕੇ ਬਾਥਰੂਮ ਵਿੱਚੋਂ ਬਾਹਰ ਆਏ ਤੇ ਅੰਕਲ ਨੇ ਮੈਨੂੰ ਦੱਸਿਆ ਕਿ ਤੇਰੀ ਆਂਟੀ ਨੇ ਕੱਲ੍ਹ ਸ਼ਾਮ ਤੱਕ ਆਉਣਾ ਆ, ਕਿਉਂਕਿ ਤੇਰੀ ਆਂਟੀ ਦਾ ਭਰਾ ਬਿਮਾਰ ਆ, ਇਸ ਕਰਕੇ ਉਹਨੇ ਅੱਜ ਨਹੀਂ ਆਉਣਾ। ਅੰਕਲ ਕਹਿੰਦੇ ਤੂੰ ਕੱਲ੍ਹ ਸ਼ਾਮ ਤੱਕ ਸਾਡੀ ਰੋਟੀ ਬਣਾ ਦੀਂ। ਮੈਂ ਕਿਹਾ ਕੋਈ ਗੱਲ ਨਹੀਂ ਅੰਕਲ, ਬਣਾ ਦੇਊਂਗੀ। ਉਹਨਾਂ ਦੀ ਰਸੋਈ ਕੋਠੀ ਦੇ ਅੰਦਰ ਸੀ ਤੇ ਅੰਕਲ ਨਹਾ ਕੇ ਬਾਹਰ ਵਿਹੜੇ ਵਿੱਚ ਬੈਠ ਗਏ ਤੇ ਉਹਨਾਂ ਦੇ ਮੁੰਡੇ ਨੇ ਮੈਨੂੰ ਪਿੱਛੋਂ ਦੀ ਆ ਕੇ ਆਪਣੀ ਬਾਹਾਂ ਵਿੱਚ ਲੈ ਲਿਆ। ਮੈਨੂੰ ਉਹਦੀਆਂ ਬਾਹਾਂ ਵਿੱਚ ਆ ਕੇ ਬੜਾ ਸਕੂਨ ਜਿਹਾ ਮਿਲਿਆ। ਮੈਂ ਉਹਨੂੰ ਚਾਹੁੰਦੇ ਹੋਏ ਵੀ ਨਾ ਰੋਕ ਸਕੀ। ਪਤਾ ਨਹੀਂ ਉਹਨੇ ਮੇਰੇ ਉੱਤੇ ਕੀ ਜਾਦੂ ਕਰ ਦਿੱਤਾ। ਉਹ ਜਦੋਂ ਵੀ ਮੈਨੂੰ ਥੋੜ੍ਹਾ ਜਿਹਾ ਟੱਚ ਕਰਦਾ ਤਾਂ ਮੈਂ ਉਹਦੀ ਦੀਵਾਨੀ ਹੋ ਜਾਂਦੀ ਸੀ। ਮੈਂ ਉਹਨੂੰ ਕਿਹਾ ਮੈਨੂੰ ਛੱਡ ਦੇ, ਅੰਕਲ ਨੇ ਅੰਦਰ ਆ ਜਾਣਾ। ਕਹਿੰਦਾ ਕੋਈ ਨਹੀਂ ਅੰਦਰ ਆਉਂਦਾ, ਤੂੰ ਬਸ ਮੇਰੇ ਪਿਆਰ ਨੂੰ ਫੀਲ ਕਰ ਤੇ ਆਪਣੀਆਂ ਅੱਖਾਂ ਬੰਦ ਕਰ। ਮੈਂ ਉਹਦੇ ਪਿਆਰ ਵਿੱਚ ਲੀਨ ਹੁੰਦੀ ਗਈ ਤੇ ਉਹ ਮੈਨੂੰ ਟੱਚ ਕਰਦਾ ਗਿਆ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਮੈਂ ਉਹਨੂੰ ਧੱਕਾ ਮਾਰ ਕੇ ਸਾਈਡ 'ਤੇ ਕਰ ਦਿੱਤਾ ਤੇ ਮੈਂ ਉਹਨੂੰ ਕਿਹਾ ਕਿ ਅੰਕਲ ਘਰ ਨੇ, ਉਹ ਕਿਸੇ ਵੇਲੇ ਵੀ ਅੰਦਰ ਆ ਸਕਦੇ ਨੇ, ਹੁਣ ਮੈਂ ਘਰ ਜਾਣਾ, ਤੂੰ ਸਾਈਡ 'ਤੇ ਹੋ। ਤਾਂ ਉਹ ਮੈਨੂੰ ਕਹਿਣ ਲੱਗਾ ਹੁਣ ਦੱਸ ਤੂੰ ਮੈਨੂੰ ਕਦੋਂ ਮਿਲੇਂਗੀ, ਕਿਉਂਕਿ ਜੋ ਤੇਰੇ ਸਰੀਰ ਨੇ ਮੇਰੇ ਅੰਦਰ ਅੱਗ ਲਾਈ ਆ ਉਹ ਹੁਣ ਮੈਂ ਬੁਝਾਉਣੀ ਹੀ ਆ। ਤਾਂ ਮੈਂ ਉਹਨੂੰ ਕਿਹਾ ਪਤਾ ਨਹੀਂ। ਤਾਂ ਉਹ ਮੈਨੂੰ ਕਹਿਣ ਲੱਗਾ ਨਹੀਂ ਤਾਂ ਮੈਂ ਫਿਰ ਤੈਨੂੰ ਦੁਬਾਰਾ ਫੜ ਲੈਣਾ, ਤੂੰ ਮੈਨੂੰ ਦੱਸ ਅੱਜ ਦੁਪਹਿਰ ਨੂੰ ਮੈਨੂੰ ਮਿਲੇਂਗੀ? ਮੈਂ ਕਿਹਾ ਨਹੀਂ, ਕਿਉਂਕਿ ਦੁਪਹਿਰ ਨੂੰ ਮੇਰੇ ਘਰ ਸਾਰੇ ਹੁੰਦੇ ਆ। ਤਾਂ ਉਹ ਮੈਨੂੰ ਕਹਿਣ ਲੱਗਾ ਕੱਲ੍ਹ ਨੂੰ ਜਦੋਂ ਤੂੰ ਰੋਟੀ ਬਣਾਉਣ ਆਏਂਗੀ ਤਾਂ ਮੈਂ ਆਪਣੇ ਡੈਡੀ ਨੂੰ ਕਿਸੇ ਬਹਾਨੇ ਸ਼ਹਿਰ ਤੋਰ ਦੇਊਂਗਾ। ਮੈਂ ਉਹਨੂੰ ਕੋਈ ਜਵਾਬ ਨਾ ਦਿੱਤਾ ਤੇ ਮੈਂ ਚੁੱਪਚਾਪ ਆਪਣੇ ਘਰ ਚਲੀ ਗਈ। ਤੇ ਅਗਲੇ ਦਿਨ ਜਦੋਂ ਮੈਂ ਉਹਦੇ ਘਰ ਰੋਟੀ ਬਣਾਉਣ ਲਈ ਸਵੇਰੇ ਆਈ ਤਾਂ ਮੈਂ ਦੇਖਿਆ ਕਿ ਉਹਨਾਂ ਦੇ ਘਰ ਕੋਈ ਵੀ ਨਹੀਂ ਸੀ। ਮੈਂ ਅੰਕਲ ਨੂੰ ਬਹੁਤ ਆਵਾਜ਼ਾਂ ਮਾਰੀਆਂ ਪਰ ਮੇਰੀ ਆਵਾਜ਼ ਕਿਸੇ ਨੇ ਵੀ ਨਹੀਂ ਸੁਣੀ। ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਉਹਨਾਂ ਦਾ ਮੁੰਡਾ ਵੀ ਘਰ ਨਹੀਂ ਸੀ। ਜਦੋਂ ਮੈਂ ਕੋਠੀ ਦਾ ਗੇਟ ਖੋਲ੍ਹਿਆ ਤਾਂ ਮੈਂ ਵੇਖਿਆ ਕਿ ਮੁੰਡਾ ਅੰਦਰ ਬੈਠਾ ਸੀ। ਤਾਂ ਮੈਂ ਉਹਨੂੰ ਕਿਹਾ ਮੈਂ ਕਿੰਨੀਆਂ ਆਵਾਜ਼ਾਂ ਮਾਰੀ ਜਾਂਦੀ ਸੀ, ਤੂੰ ਮੇਰੀ ਆਵਾਜ਼ ਦਾ ਜਵਾਬ ਕਿਉਂ ਨਹੀਂ ਦਿੱਤਾ? ਤਾਂ ਉਹ ਮੈਨੂੰ ਕਹਿਣ ਲੱਗਾ ਜੇ ਮੈਂ ਤੈਨੂੰ ਦੱਸ ਦਿੰਦਾ ਕਿ ਮੇਰਾ ਡੈਡੀ ਘਰ ਨਹੀਂ ਤਾਂ ਹੋ ਸਕਦਾ ਸੀ ਤੂੰ ਬਾਹਰੋਂ ਹੀ ਮੁੜ ਜਾਂਦੀ। ਮੈਂ ਉਹਨੂੰ ਕਿਹਾ ਤੂੰ ਪਹਿਲਾਂ ਤਾਂ ਮੇਰੇ ਨਾਲ ਕਦੇ ਬੋਲਿਆ ਨਹੀਂ ਤੇ ਹੁਣ ਤੈਨੂੰ ਕੀ ਹੋ ਗਿਆ? ਤੇ ਉਹ ਕਹਿਣ ਲੱਗਾ ਜਦੋਂ ਦਾ ਮੈਂ ਮੋਬਾਈਲ 'ਤੇ ਵੀਡੀਓ ਵੇਖਣ ਲੱਗ ਗਿਆ ਉਦੋਂ ਦਾ ਮੇਰੇ ਸਰੀਰ ਵਿੱਚ ਬਹੁਤ ਬਦਲਾਅ ਆ ਗਿਆ। ਇਸ ਤੋਂ ਪਹਿਲਾਂ ਮੇਰੇ ਵਿੱਚ ਇੰਨੀ ਫੀਲਿੰਗ ਨਹੀਂ ਸੀ ਜਾਂ ਫਿਰ ਮੈਂ ਉਹ ਫੀਲਿੰਗ ਮਹਿਸੂਸ ਨਹੀਂ ਕੀਤੀ ਸੀ। ਉਹ ਮੈਨੂੰ ਕਹਿੰਦਾ ਗੱਲਾਂ ਬਾਅਦ ਵਿੱਚ ਕਰੀਂ, ਪਹਿਲਾਂ ਆਪਾਂ ਅੰਦਰ ਜਾਂਦੇ ਹਾਂ, ਕਿਉਂਕਿ ਡੈਡੀ ਸ਼ਹਿਰ ਗਏ ਹੋਏ ਆ, ਘਰ ਦਾ ਜ਼ਰੂਰੀ ਸਮਾਨ ਲੈ ਕੇ ਆਉਣਾ ਸੀ, ਇਸ ਕਰਕੇ ਮੈਂ ਡੈਡੀ ਨੂੰ ਤੇਰੇ ਆਉਣ ਤੋਂ ਪਹਿਲਾਂ ਹੀ ਸ਼ਹਿਰ ਭੇਜ ਦਿੱਤਾ। ਉਹਨੇ ਮੇਰਾ ਹੱਥ ਫੜਿਆ ਤੇ ਮੈਨੂੰ ਆਪਣੇ ਬੈੱਡਰੂਮ ਵਿੱਚ ਲੈ ਕੇ ਗਿਆ ਤੇ ਉਹਨੇ ਗੇਟ ਦੀ ਅੰਦਰੋਂ ਕੁੰਡੀ ਲਗਾ ਦਿੱਤੀ। ਉਹਨਾਂ ਦੇ ਬੈੱਡ ਦੇ ਗੱਦੇ ਬਹੁਤ ਪੋਲੇ-ਪੋਲੇ ਸੀ।
ਅਸੀਂ ਦੋਵੇਂ ਜਾਣੇ ਬੈੱਡ 'ਤੇ ਪੈ ਗਏ ਤੇ ਜਦੋਂ ਉਹਨੇ ਮੈਨੂੰ ਟੱਚ ਕੀਤਾ ਤਾਂ ਮੇਰੇ ਤਾਂ ਸਰੀਰ ਵਿੱਚ ਅਲੱਗ ਤਰ੍ਹਾਂ ਦੀਆਂ ਫੀਲਿੰਗ ਆਉਣ ਲੱਗੀਆਂ। ਪਤਾ ਹੀ ਨਹੀਂ ਕਦੋਂ ਅਸੀਂ ਦੋ ਤੋਂ ਇੱਕ ਹੋ ਗਏ। ਮੈਂ ਤਾਂ ਪੂਰੀ ਤਰ੍ਹਾਂ ਉਹਦੇ ਪਿਆਰ ਵਿੱਚ ਰੰਗੀ ਗਈ। ਉਹ ਮੈਨੂੰ ਬਿਲਕੁਲ ਵੀ ਓਪਰਾ ਜਿਹਾ ਨਹੀਂ ਲੱਗ ਰਿਹਾ ਸੀ। ਅੱਜ ਤੱਕ ਮੈਂ ਕਿਸੇ ਮੁੰਡੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਸੀ ਤੇ ਨਾ ਹੀ ਮੈਂ ਕਦੇ ਕੋਈ ਆਪਣਾ ਬੋਆਏਫਰੈਂਡ ਬਣਾਇਆ ਸੀ। ਪਰ ਉਸ ਮੁੰਡੇ ਨੇ ਪਤਾ ਨਹੀਂ ਮੇਰੇ ਉੱਪਰ ਕੀ ਜਾਦੂ ਕਰ ਦਿੱਤਾ ਕਿ ਮੈਂ ਇੱਕ ਮਿੰਟ ਵਿੱਚ ਹੀ ਉਹਦੇ ਨਾਲ ਰਿਲੇਸ਼ਨ ਬਣਾ ਲਿਆ। ਹੁਣ ਅਸੀਂ ਦੋਵੇਂ ਬਾਹਰ ਆ ਗਏ ਤੇ ਉਹ ਮੈਨੂੰ ਕਹਿਣ ਲੱਗਾ, ਤੂੰ ਮੈਨੂੰ ਬਹੁਤ ਖੁਸ਼ ਕੀਤਾ ਤੇ ਤੈਨੂੰ ਮੇਰੇ ਨਾਲ ਕਿਵੇਂ ਲੱਗਿਆ? ਮੇਰਾ ਦਿਲ ਕਰਦਾ ਸੀ ਕਿ ਮੈਂ ਦੁਬਾਰਾ ਉਹਨੂੰ ਟੱਚ ਕਰਾਂ। ਫਿਰ ਮੈਂ ਘਰ ਚਲੀ ਗਈ। ਮੈਂ ਰਾਤ ਨੂੰ ਪਈ ਸੋਚ ਰਹੀ ਸੀ ਕਿ ਇੰਨੀ ਗੱਲਬਾਤ ਉਸ ਮੁੰਡੇ ਵਿੱਚ ਲੱਗਦੀ ਨਹੀਂ ਸੀ ਜਿੰਨੀ ਗੱਲਬਾਤ ਉਹਦੇ ਵਿੱਚ ਹੈਗੀ ਆ, ਪਰ ਜੋ ਸਭ ਕੁਝ ਸਾਡੇ ਵਿੱਚ ਹੋਇਆ, ਮੈਨੂੰ ਉਹਦੇ ਬਾਰੇ ਸੋਚ ਕੇ ਬਹੁਤ ਡਰ ਲੱਗ ਰਿਹਾ ਸੀ, ਕਿਉਂਕਿ ਉਹ ਸਾਡੇ ਗੁਆਂਢ ਦਾ ਮੁੰਡਾ ਸੀ ਤੇ ਮੈਂ ਉਹਦੇ ਨਾਲ ਗਲਤ ਕਰ ਚੁੱਕੀ ਸੀ। ਮੈਂ ਸੋਚ ਕੇ ਬਹੁਤ ਡਰ ਰਹੀ ਸੀ ਕਿ ਜੇ ਕਿਤੇ ਗੱਲ ਕਿਸੇ ਨੂੰ ਪਤਾ ਲੱਗ ਗਈ ਤਾਂ ਮੇਰਾ ਕੀ ਬਣੂਗਾ। ਪਰ ਫਿਰ ਮੈਂ ਸੋਚ ਰਹੀ ਸੀ, ਕਿਸੇ ਨੂੰ ਕਿਹਨੇ ਦੱਸਣਾ, ਜੇ ਮੈਂ ਆਪ ਦੱਸੂ ਫੇਰ ਹੀ ਆ, ਕਿਉਂਕਿ ਮੁੰਡਾ ਕਿਸੇ ਨੂੰ ਕੁਝ ਨਹੀਂ ਦੱਸੂਗਾ, ਨਾਲੇ ਕਿਸੇ ਨੂੰ ਕੀ ਪਤਾ ਲੱਗਣਾ, ਸਾਰੇ ਤਾਂ ਉਹਨੂੰ ਭੋਲਾ ਜਿਹਾ ਸਮਝਦੇ ਆ। ਪਰ ਅੰਦਰੋਂ ਉਹ ਬਹੁਤ ਸ਼ੈਤਾਨ ਨਿਕਲਿਆ। ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਹੋਰ ਮੁੰਡਿਆਂ ਨਾਲੋਂ ਵੀ ਵੱਧ ਜੋਸ਼ ਵਾਲਾ ਹੋਵੇ, ਪਰ ਉਹ ਆਪਣਾ ਮਰਦਪੁਣਾ ਨਹੀਂ ਦਿਖਾ ਰਿਹਾ ਸੀ। ਫਿਰ ਮੈਂ ਉਹਦੇ ਬਾਰੇ ਸਭ ਕੁਝ ਜਾਣ ਚੁੱਕੀ ਸੀ। ਮੈਨੂੰ ਉਹਦੇ ਨਾਲ ਮਿਲਣਾ ਬੜਾ ਚੰਗਾ ਲੱਗਣ ਲੱਗਾ ਸੀ। ਮੈਂ ਤਾਂ ਉਹਨੂੰ ਪਿਆਰ ਵੀ ਕਰਨ ਲੱਗ ਗਈ ਸੀ। ਉਹਦਾ ਨੰਬਰ ਸਾਡੇ ਘਰ ਵਾਲੇ ਫੋਨ ਵਿੱਚ ਸੇਵ ਸੀ। ਮੈਂ ਰਾਤ ਨੂੰ ਉਹਨੂੰ ਫੋਨ ਕੀਤਾ ਤੇ ਮੈਂ ਉਹਨੂੰ ਕਹਿਣ ਲੱਗੀ ਕਿ ਮੈਨੂੰ ਬਹੁਤ ਡਰ ਲੱਗ ਰਿਹਾ ਜੋ ਕੁਝ ਆਪਣੇ ਵਿੱਚ ਹੋਇਆ। ਉਹ ਮੈਨੂੰ ਕਹਿੰਦਾ, ਤੈਨੂੰ ਕਿਉਂ ਡਰ ਲੱਗ ਰਿਹਾ ਜਦੋਂ ਮੈਂ ਤੇਰੇ ਨਾਲ ਖੜ੍ਹਾ? ਮੈਂ ਕਿਹਾ, ਕੀ ਪਤਾ ਤੂੰ ਕਿਹਨੂੰ ਇਹ ਗੱਲ ਦੱਸ ਦੇਵੇਂ। ਉਹ ਮੈਨੂੰ ਕਹਿੰਦਾ, ਤੂੰ ਪਾਗਲ ਹੋ ਗਈ ਆ, ਇਹ ਗੱਲ ਕੋਈ ਦੱਸਣ ਵਾਲੀ ਆ? ਤਾਂ ਮੈਂ ਉਹਨੂੰ ਦੱਸਿਆ ਕਿ ਮੈਂ ਤੈਨੂੰ ਪਿਆਰ ਕਰਨ ਲੱਗ ਪਈ ਆ। ਉਹ ਮੇਰੇ ਮੂੰਹੋਂ ਇਹ ਗੱਲ ਸੁਣ ਕੇ ਬੜਾ ਖੁਸ਼ ਹੋਇਆ ਤੇ ਮੈਨੂੰ ਕਹਿਣ ਲੱਗਾ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ। ਮੈਂ ਕਿਹਾ, ਪਰ ਇਹ ਸਭ ਗਲਤ ਆ, ਕਿਉਂਕਿ ਆਪਣੇ ਘਰ ਬਿਲਕੁਲ ਲਾਗੇ ਆ ਤੇ ਜੇ ਆਪਣੇ ਘਰਦਿਆਂ ਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਵੀ ਪਤਾ ਲੱਗ ਗਿਆ ਤਾਂ ਉਹ ਆਪਾਂ ਨੂੰ ਨਹੀਂ ਬਖਸ਼ਣਗੇ। ਤਾਂ ਉਹ ਮੁੰਡਾ ਕਹਿਣ ਲੱਗਾ, ਆਪਾਂ ਕਿਸੇ ਨੂੰ ਦੱਸਣਾ ਹੀ ਕਿਉਂ ਆ? ਹੁਣ ਤਾਂ ਆਂਟੀ ਵੀ ਆਪਣੇ ਘਰ ਆ ਗਈ ਸੀ ਤੇ ਹੁਣ ਮੈਂ ਉਹਨੂੰ ਮਿਲ ਨਹੀਂ ਸਕਦੀ ਸੀ। ਸਾਡੀ ਗੱਲ ਫੋਨ 'ਤੇ ਹੁੰਦੀ ਰਹਿੰਦੀ ਸੀ ਜਾਂ ਫਿਰ ਅਸੀਂ ਇੱਕ ਦੂਜੇ ਨੂੰ ਵੇਖਦੇ ਰਹਿੰਦੇ ਸੀ, ਪਰ ਸਾਡਾ ਮਿਲਣਾ ਮਿਲਾਉਣਾ ਬੰਦ ਹੋ ਗਿਆ ਸੀ। ਪਰ ਮੇਰਾ ਉਹਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਰਹਿੰਦਾ ਸੀ। ਇੱਕ ਦਿਨ ਮੈਂ ਉਹਨੂੰ ਫੋਨ 'ਤੇ ਕਿਹਾ ਕਿ ਮੇਰਾ ਤੈਨੂੰ ਮਿਲਣ ਨੂੰ ਬਹੁਤ ਦਿਲ ਕਰਦਾ, ਤਾਂ ਉਹ ਮੈਨੂੰ ਕਹਿਣ ਲੱਗਾ, ਮੇਰਾ ਵੀ ਆਹੀ ਹਾਲ ਆ। ਤੇ ਮੈਂ ਉਹਨੂੰ ਕਿਹਾ, ਆਪਾਂ ਇੱਕ ਕੰਮ ਕਰਦੇ ਹਾਂ, ਤੂੰ ਮੈਨੂੰ ਨੀਂਦ ਦੀਆਂ ਗੋਲੀਆਂ ਲਿਆ ਦੇ ਤੇ ਮੈਂ ਆਪਣੇ ਘਰਦਿਆਂ ਨੂੰ ਰਾਤ ਨੂੰ ਨੀਂਦ ਦੀਆਂ ਗੋਲੀਆਂ ਪਾ ਦੇਊਂਗੀ ਤੇ ਫਿਰ ਤੂੰ ਸਾਡੇ ਘਰ ਆ ਜਾਵੀਂ, ਕਿਉਂਕਿ ਨੀਂਦ ਦੀਆਂ ਗੋਲੀਆਂ ਪਾ ਕੇ ਸਾਰੇ ਘਰ ਦੇ ਸੌਂ ਜਾਣਗੇ। ਤਾਂ ਉਹ ਮੈਨੂੰ ਕਹਿਣ ਲੱਗਾ, ਨਹੀਂ ਨਹੀਂ, ਇੱਦਾਂ ਨਹੀਂ ਕਰਨਾ, ਮੈਨੂੰ ਇਹ ਗੱਲਾਂ ਤੋਂ ਡਰ ਲੱਗਦਾ। ਬੇਸ਼ੱਕ ਮੈਂ ਤੇਰੇ ਨਾਲ ਪਿਆਰ ਕਰ ਲਿਆ, ਪਰ ਮੈਂ ਇੰਨਾ ਵੀ ਨਿਡਰ ਨਹੀਂ ਹੈਗਾ ਕਿ ਤੁਹਾਡੇ ਘਰ ਰਾਤ ਨੂੰ ਆ ਜਾਊਂਗਾ, ਇਹ ਸਭ ਮੇਰੇ ਕੋਲੋਂ ਨਹੀਂ ਹੋਣਾ। ਤੇ ਮੈਂ ਉਹਦੇ ਨਾਲ ਗੁੱਸੇ ਵਿੱਚ ਲੜਨ ਲੱਗ ਪਈ ਕਿ ਤੂੰ ਮੇਰੇ ਲਈ ਇੰਨਾ ਵੀ ਨਹੀਂ ਕਰ ਸਕਦਾ। ਉਹ ਮੈਨੂੰ ਕਹਿਣ ਲੱਗਾ ਕਿ ਨੀਂਦ ਦੀਆਂ ਗੋਲੀਆਂ ਮੈਂ ਕਿੱਥੋਂ ਲੈ ਆਊਂਗਾ, ਕਿਉਂਕਿ ਅੱਜ ਕੱਲ੍ਹ ਡਾਕਟਰ ਇੱਦਾਂ ਨੀਂਦ ਦੀਆਂ ਗੋਲੀਆਂ ਨਹੀਂ ਦਿੰਦੇ, ਇਸ ਕਰਕੇ ਆਪਾਂ ਇਹ ਰਿਸਕ ਨਹੀਂ ਲੈਣਾ। ਬੇਸ਼ੱਕ ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਪਰ ਆਪਾਂ ਆਪਣੇ ਫਾਇਦੇ ਲਈ ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਨਹੀਂ ਪਾ ਸਕਦੇ।
ਇਸ ਤਰ੍ਹਾਂ ਅਸੀਂ ਰੋਜ਼ ਫੋਨ 'ਤੇ ਗੱਲ ਕਰਦੇ ਰਹਿੰਦੇ ਸੀ, ਪਰ ਅਸੀਂ ਮਿਲਣ ਵੱਲੋਂ ਤਰਸ ਰਹੇ ਸੀ। ਫਿਰ ਮੈਂ ਇੱਕ ਦਿਨ ਸਕੀਮ ਬਣਾਈ। ਮੈਂ ਉਹਨੂੰ ਕਿਹਾ ਕਿ ਮੈਂ ਆਪਣੀ ਮੰਮੀ ਨੂੰ ਕਵਾਂਗੀ ਕਿ ਮੈਂ ਆਪਣੇ ਚੁਬਾਰੇ ਵਿੱਚ ਸੌਣਾ, ਕਿਉਂਕਿ ਮੈਂ ਅੱਧੀ ਰਾਤ ਤੱਕ ਪੜ੍ਹਾਈ ਕਰਨੀ ਆ, ਅਤੇ ਇਸ ਤਰ੍ਹਾਂ ਕਰਕੇ ਮੈਂ ਉੱਥੇ ਸੌਂ ਜਾਇਆ ਕਰੂੰਗੀ ਅਤੇ ਜਦੋਂ ਸਾਰੇ ਘਰ ਦੇ ਸੌਂ ਜਾਇਆ ਕਰਨਗੇ ਤਾਂ ਮੈਂ ਗੁਆਂਢੀਆਂ ਦੇ ਘਰ ਨਾਲ ਦੀ ਕੋਠੇ ਉੱਪਰ 'ਤੇ ਉੱਤਰ ਕੇ ਤੁਹਾਡੇ ਘਰ ਆ ਜਾਇਆ ਕਰੂੰਗੀ ਅਤੇ ਤੇਰੇ ਕਮਰੇ ਵਿੱਚ ਆਪਾਂ ਮਿਲ ਲਿਆ ਕਰਾਂਗੇ। ਤਾਂ ਉਹ ਮੈਨੂੰ ਕਹਿੰਦਾ, ਵੇਖ ਲੈ ਕਿਤੇ ਕਿਸੇ ਨੂੰ ਪਤਾ ਨਾ ਲੱਗ ਜਾਵੇ। ਤਾਂ ਉਹ ਮੈਨੂੰ ਕਹਿੰਦਾ, ਪਹਿਲਾਂ ਤੂੰ ਆਪਣੀ ਮੰਮੀ ਨਾਲ ਉੱਪਰ ਪੈਣ ਬਾਰੇ ਗੱਲ ਕਰੀਂ। ਅਤੇ ਫਿਰ ਮੈਂ ਅਗਲੇ ਹੀ ਦਿਨ ਆਪਣੀ ਮੰਮੀ ਨੂੰ ਕਹਿ ਦਿੱਤਾ ਕਿ ਮੈਂ ਰਾਤ ਨੂੰ ਪੜ੍ਹਾਈ ਕਰਨੀ ਹੁੰਦੀ, ਇਸ ਕਰਕੇ ਮੈਂ ਉੱਪਰ ਚੁਬਾਰੇ ਵਿੱਚ ਸੌਂ ਜਾਇਆ ਕਰੂੰਗੀ। ਮੰਮੀ ਡੈਡੀ ਥੱਲੇ ਸੌਂ ਜਾਂਦੇ ਸੀ, ਮੈਂ ਚੁਬਾਰੇ ਵਿੱਚ ਸੌਣ ਲੱਗ ਪਈ ਅਤੇ ਮੈਂ ਉਸੇ ਤਰ੍ਹਾਂ ਕੀਤਾ ਕਿ ਮੈਂ ਗੁਆਂਢੀਆਂ ਦੇ ਕੋਠੇ ਉੱਪਰ ਦੀ ਉੱਤਰ ਕੇ ਉਸ ਮੁੰਡੇ ਦੇ ਘਰ ਚਲੀ ਗਈ। ਰਾਤ ਦੇ 11 ਵਜੇ ਸੀ ਅਤੇ ਉਸ ਮੁੰਡੇ ਦਾ ਕਮਰਾ ਉਹਨਾਂ ਦੀ ਕੋਠੀ ਵਿੱਚ ਪਹਿਲਾ ਹੀ ਕਮਰਾ ਸੀ। ਅਸੀਂ ਦੋਵੇਂ ਜਾਣੇ ਕਮਰੇ ਵਿੱਚ ਚਲੇ ਗਏ ਅਤੇ ਸਾਰੀ ਰਾਤ ਮੈਂ ਉਹਦੇ ਨਾਲ ਕਮਰੇ ਵਿੱਚ ਰਹੀ। ਅਸੀਂ ਦੋਵੇਂ ਬਹੁਤ ਖੁਸ਼ ਸੀ ਕਿਉਂਕਿ ਅਸੀਂ ਬਹੁਤ ਦਿਨਾਂ ਬਾਅਦ ਮਿਲੇ ਸੀ। ਮੇਰਾ ਤਾਂ ਉਹਦੇ ਕੋਲੋਂ ਜਾਣ ਨੂੰ ਦਿਲ ਨਹੀਂ ਕਰਦਾ ਸੀ। ਫਿਰ ਉਹਨੇ ਮੈਨੂੰ ਕਿਹਾ ਕਿ ਹੁਣ ਤਾਂ 4 ਵੱਜ ਗਏ, ਤੂੰ ਹੌਲੀ ਹੌਲੀ ਚਲੀ ਜਾ, ਹੋਰ ਨਾ ਕਿਤੇ ਕੋਈ ਦੇਖ ਲਵੇ, ਕਿਉਂਕਿ 4 ਵਜੇ ਲੋਕ ਉੱਠਣਾ ਸ਼ੁਰੂ ਹੋ ਜਾਂਦੇ ਆ, ਪਰ ਮੇਰੇ ਘਰ ਦੇ ਤਾਂ 5-6 ਵਜੇ ਉੱਠਦੇ ਸੀ। ਉਹ ਮੈਨੂੰ ਕਹਿੰਦਾ, ਫਿਰ ਵੀ ਚੱਲ ਤੂੰ ਜਾ ਕੇ ਹੁਣ ਸੌਂ ਜਾ, ਨਾਲੇ ਜਿੰਨਾ ਗੁਆਂਢੀਆਂ ਦੇ ਕੋਠੇ ਉੱਪਰੋਂ ਦੀ ਤੂੰ ਜਾਣਾ ਉਹ ਨਾ ਕਿਤੇ ਉੱਠ ਜਾਣ, ਇਸ ਤੋਂ ਪਹਿਲਾਂ ਤੂੰ ਚਲੀ ਜਾ। ਫਿਰ ਮੈਂ ਉਹਨਾਂ ਦੇ ਘਰੋਂ ਹੌਲੀ ਹੌਲੀ ਕੋਠੇ ਉੱਪਰ ਦੀ ਆਪਣੇ ਘਰ ਚਲੀ ਗਈ। ਜਦੋਂ ਮੈਂ ਵੇਖਿਆ ਤਾਂ ਮੇਰੇ ਘਰ ਦੇ ਸੁੱਤੇ ਪਏ ਸੀ ਅਤੇ ਮੈਂ ਵੀ ਜਾ ਕੇ ਸੌਂ ਗਈ। ਅਤੇ ਅਗਲੇ ਦਿਨ ਫਿਰ ਮੈਂ ਸਕੂਲ ਚਲੀ ਗਈ ਅਤੇ ਸਕੂਲ ਵਿੱਚ ਮੈਂ ਸਾਰਾ ਦਿਨ ਉਹਦੇ ਬਾਰੇ ਹੀ ਸੋਚਦੀ ਰਹੀ। ਹੁਣ ਮੇਰਾ ਮਨ ਪੜ੍ਹਾਈ ਵਿੱਚ ਬਿਲਕੁਲ ਵੀ ਨਹੀਂ ਲੱਗਦਾ ਸੀ। ਹੁਣ ਮੈਂ ਸਪੀਕਿੰਗ ਦੀ ਕਲਾਸ ਲਗਾਉਣਾ ਵੀ ਬੰਦ ਕਰ ਦਿੱਤਾ ਸੀ, ਕਿਉਂਕਿ ਮੈਨੂੰ ਦਿਨ ਰਾਤ ਉਸ ਮੁੰਡੇ ਦੇ ਹੀ ਸੁਪਨੇ ਆਉਂਦੇ ਰਹਿੰਦੇ ਸੀ। ਅਗਲੇ ਦਿਨ ਮੈਂ ਉਹਨੂੰ ਫੇਰ ਕਿਹਾ ਕਿ ਅੱਜ ਫੇਰ ਆਪਾਂ ਇਸ ਤਰ੍ਹਾਂ ਹੀ ਮਿਲਾਂਗੇ, ਤਾਂ ਉਹ ਮੈਨੂੰ ਕਹਿਣ ਲੱਗਾ, ਇਸ ਤਰ੍ਹਾਂ ਰੋਜ਼-ਰੋਜ਼ ਤੇਰਾ ਆਉਣਾ ਬਹੁਤ ਰਿਸਕ ਵਾਲੀ ਗੱਲ ਆ, ਇਸ ਕਰਕੇ ਤੂੰ ਡੇਲੀ ਨਾ ਆਇਆ ਕਰ, ਆਪਾਂ ਹਫ਼ਤੇ ਵਿੱਚ ਇੱਕ ਵਾਰ ਮਿਲ ਲਿਆ ਕਰਾਂਗੇ। ਪਰ ਮੇਰੇ ਤੋਂ ਤਾਂ ਉਹਨੂੰ ਮਿਲੇ ਬਿਨਾਂ ਰਿਹਾ ਨਹੀਂ ਜਾਂਦਾ ਸੀ। ਮੇਰੇ ਬਹੁਤ ਜ਼ਿਆਦਾ ਜਿੱਦ ਕਰਨ 'ਤੇ ਉਹ ਮੰਨ ਗਿਆ ਅਤੇ ਜਦੋਂ ਮੈਂ ਉਹਦੇ ਘਰ ਜਾਣਾ ਸੀ ਤਾਂ ਮੈਂ ਲੋਅਰ ਟੀ-ਸ਼ਰਟ ਪਾਈ ਹੋਈ ਸੀ ਅਤੇ ਮੈਂ ਪਹਿਲਾਂ ਵਾਂਗ ਕੋਠੇ ਉੱਪਰ ਦੀ ਉਹਨਾਂ ਦੇ ਘਰ ਉਹਨਾਂ ਦੀਆਂ ਪੌੜੀਆਂ ਉੱਤਰ ਗਈ ਅਤੇ ਅਸੀਂ ਦੋਵੇਂ ਰੂਮ ਵਿੱਚ ਸਾਰੀ ਰਾਤ ਪਏ ਰਹੇ। ਅਚਾਨਕ ਕੀ ਹੋਇਆ ਕਿ ਆਂਟੀ ਬਿਮਾਰ ਹੋ ਗਈ ਅਤੇ ਉਹ ਉੱਠ ਖੜ੍ਹੀ ਅਤੇ ਉਹਨੇ ਅੰਕਲ ਨੂੰ ਵੀ ਜਗਾ ਲਿਆ। ਆਂਟੀ ਨੂੰ ਘਬਰਾਹਟ ਹੋ ਰਹੀ ਸੀ ਅਤੇ ਆਂਟੀ ਆਪਣੇ ਮੁੰਡੇ ਦੇ ਦਰਵਾਜ਼ੇ ਨੂੰ ਵੀ ਖੜਕਾ ਰਹੀ ਸੀ ਅਤੇ ਅਸੀਂ ਦਰਵਾਜ਼ਾ ਨਾ ਖੋਲ੍ਹਿਆ, ਕਿਉਂਕਿ ਜੇ ਅਸੀਂ ਦਰਵਾਜ਼ਾ ਖੋਲ੍ਹ ਦਿੰਦੇ ਤਾਂ ਸਾਡਾ ਸਾਰਾ ਭੇਦ ਖੁੱਲ੍ਹ ਜਾਣਾ ਸੀ। ਮੇਰਾ ਤਾਂ ਦਿਲ ਧੱਕ ਧੱਕ ਵੱਜ ਰਿਹਾ ਸੀ, ਕਿਉਂਕਿ ਉਹ ਬਾਹਰ ਲੌਬੀ ਵਿੱਚ ਲਾਈਟ ਜਗਾਈ ਬੈਠੇ ਸੀ ਅਤੇ ਅੰਕਲ ਵਾਰ-ਵਾਰ ਮੁੰਡੇ ਨੂੰ ਆਵਾਜ਼ਾਂ ਮਾਰ ਰਿਹਾ ਸੀ ਕਿ ਤੇਰੀ ਮੰਮੀ ਬਿਮਾਰ ਹੋ ਗਈ ਆ, ਨਿੰਬੂ ਪਾਣੀ ਬਣਾ ਕੇ ਦੇ। ਤਾਂ ਉਹ ਮੁੰਡਾ ਮੈਨੂੰ ਕਹਿਣ ਲੱਗਾ, ਇੱਦਾਂ ਕਰ, ਤੂੰ ਪਰਦੇ ਪਿੱਛੇ ਲੁਕ ਜਾ, ਮੈਂ ਹੁਣੇ ਨਿੰਬੂ ਪਾਣੀ ਬਣਾ ਕੇ ਦੇ ਆਉਣਾ।
ਪਰ ਉੱਧਰ ਵੀ ਟਾਈਮ 3 ਵੱਜ ਗਏ ਸੀ। ਮੈਂ ਉਹਨੂੰ ਕਿਹਾ, ਜੇ ਤੂੰ ਗੇਟ ਖੋਲ੍ਹ ਦਿੱਤਾ ਤੇ ਜੇ ਅੰਕਲ ਅੰਦਰ ਆ ਗਿਆ ਫਿਰ ਮੈਂ ਕੀ ਕਰੂੰਗੀ? ਉਹ ਕਹਿੰਦਾ, ਮੈਂ ਬਾਹਰ ਨਿਕਲ ਕੇ ਦਰਵਾਜ਼ਾ ਬਾਹਰ ਤੋਂ ਲੌਕ ਕਰ ਦਿੰਦਾ ਆ। ਮੈਂ ਕਿਹਾ, ਠੀਕ ਆ, ਪਰ ਤੂੰ ਜਲਦੀ ਵਾਪਸ ਆਈਂ ਕਿਉਂਕਿ ਮੈਂ ਘਰ ਵੀ ਜਾਣਾ। ਜਦੋਂ ਉਹ ਦਰਵਾਜ਼ਾ ਲਗਾ ਕੇ ਬਾਹਰ ਚਲਾ ਗਿਆ ਤੇ ਅੰਕਲ ਆਪਣੇ ਮੁੰਡੇ ਨੂੰ ਕਹਿ ਰਿਹਾ ਸੀ ਕਿ ਤੇਰੀ ਮੰਮੀ ਦੀ ਦਵਾਈ ਲੱਭ ਕਿੱਥੇ ਰੱਖ ਦਿੱਤੀ, ਉਹ ਗੋਲੀ ਨਾਲ ਹੀ ਇਹਨੂੰ ਆਰਾਮ ਆਉਣਾ। ਤੇ ਇੱਧਰ ਉੱਧਰ ਆਂਟੀ ਵੀ ਦਵਾਈ ਲੱਭ ਰਹੇ ਸੀ। ਇਸ ਤਰ੍ਹਾਂ ਹੀ ਕਰਦੇ ਕਰਦੇ 3:30 ਹੋ ਗਏ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ ਕਿਉਂਕਿ ਮੈਂ ਤਾਂ ਫਸ ਗਈ ਸੀ ਤੇ ਉਹ ਮੁੰਡਾ ਵੀ ਇੰਨਾ ਜ਼ਿਆਦਾ ਨਿਡਰ ਨਹੀਂ ਸੀ ਕਿ ਮੈਨੂੰ ਉੱਥੋਂ ਕਿਸੇ ਤਰ੍ਹਾਂ ਕੱਢ ਦਿੰਦਾ। ਮੈਂ ਪਰਦੇ ਉਹਲੇ ਖੜ੍ਹੀ ਸੀ ਤੇ ਅੰਕਲ ਉਸ ਕਮਰੇ ਵਿੱਚ ਦਵਾਈ ਲੱਭਣ ਲਈ ਆ ਗਏ। ਇੱਧਰ ਉੱਧਰ ਦਵਾਈਆਂ ਲੱਭ ਰਹੇ ਸੀ ਤੇ ਮੇਰਾ ਦਿਲ ਧੜਕ ਰਿਹਾ ਸੀ ਕਿਉਂਕਿ ਮੈਨੂੰ ਡਰ ਲੱਗ ਰਿਹਾ ਸੀ ਕਿ ਅੰਕਲ ਕਿਤੇ ਪਰਦਾ ਚੁੱਕ ਕੇ ਬਾਰੀ ਪਿੱਛੇ ਦਵਾਈ ਨਾ ਵੇਖਣ ਲੱਗ ਜਾਣ, ਕਿਉਂਕਿ ਦਵਾਈ ਪਰਦੇ ਦੇ ਪਿੱਛੇ ਹੀ ਬਾਰੀ ਵਿੱਚ ਪਈ ਸੀ। ਮੈਨੂੰ ਪੱਕਾ ਪਤਾ ਸੀ ਇਹੀ ਆਂਟੀ ਦੀ ਦਵਾਈ ਹੋਊਗੀ। ਮੈਨੂੰ ਬਹੁਤ ਜ਼ੋਰ ਨਾਲ ਖੰਘ ਆ ਰਹੀ ਸੀ। ਮੈਂ ਬਹੁਤ ਕੰਟਰੋਲ ਕੀਤਾ, ਪਰ ਜਦੋਂ ਮੇਰੇ ਵੱਸ ਤੋਂ ਬਾਹਰ ਗੱਲ ਹੋ ਗਈ ਤਾਂ ਮੈਂ ਖੰਘ ਲਿਆ। ਜਦੋਂ ਹੀ ਮੈਂ ਖੰਘੀ ਤਾਂ ਅੰਕਲ ਨੇ ਪਰਦਾ ਚੁੱਕ ਦਿੱਤਾ ਤੇ ਮੈਂ ਅੱਖਾਂ ਮੀਚ ਕੇ ਖੜ੍ਹੀ ਹੋ ਗਈ। ਤਾਂ ਅੰਕਲ ਮੈਨੂੰ ਕਹਿਣ ਲੱਗਾ, ਸਿਮਰ ਤੂੰ ਇੱਥੇ ਕੀ ਕਰ ਰਹੀ ਆ? ਇੰਨੇ ਟਾਈਮ ਤੱਕ ਆਂਟੀ ਉੱਠ ਕੇ ਉੱਥੇ ਆ ਗਈ। ਉਹ ਦੋਵੇਂ ਜਾਣੇ ਮੈਨੂੰ ਵੇਖ ਕੇ ਹੈਰਾਨ ਹੋ ਗਏ ਤੇ ਜਦੋਂ ਆਂਟੀ ਨੇ ਇਹ ਗੱਲ ਆਪਣੇ ਮੁੰਡੇ ਨੂੰ ਪੁੱਛੀ ਤਾਂ ਉਹ ਕਹਿਣ ਲੱਗਿਆ, ਮੈਨੂੰ ਨਹੀਂ ਪਤਾ, ਇਹ ਬੜੀ ਚਲਾਕ ਕੁੜੀ ਆ, ਇਹ ਮੈਨੂੰ ਵਰਤਣਾ ਚਾਹੁੰਦੀ ਆ, ਇਹ ਮੈਨੂੰ ਡਰਾਮੇ ਮਾਰ ਕੇ ਮੇਰੇ ਕਮਰੇ ਵਿੱਚ ਆ ਗਈ, ਪਤਾ ਨਹੀਂ ਇਹ ਕਿੱਥੋਂ ਦੀ ਆ ਗਈ। ਉਹ ਇੰਨਾ ਕੁ ਜ਼ਿਆਦਾ ਚਲਾਕ ਬਣ ਗਿਆ ਕਿ ਮੈਂ ਤਾਂ ਹੈਰਾਨ ਹੋ ਕੇ ਉਹਦੇ ਮੂੰਹ ਵੱਲ ਵੇਖਦੀ ਰਹੀ। ਆਂਟੀ ਮੈਨੂੰ ਕਹਿੰਦੀ, ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਤੈਨੂੰ ਆਪਣੀ ਧੀ ਵਾਂਗ ਸਮਝਦੀ ਹਾਂ ਤੇ ਤੂੰ ਮੇਰੇ ਭੋਲੇ ਭਾਲੇ ਮੁੰਡੇ ਦਾ ਫਾਇਦਾ ਚੁੱਕ ਰਹੀ ਸੀ। ਮੈਂ ਕਿਹਾ, ਨਹੀਂ ਆਂਟੀ, ਇਹ ਝੂਠ ਬੋਲ ਰਿਹਾ, ਇਹਨੇ ਹੀ ਮੈਨੂੰ ਇੱਥੇ ਬੁਲਾਇਆ ਸੀ। ਉਹ ਤਾਂ ਸਾਫ਼ ਹੀ ਮੁੱਕਰ ਗਿਆ। ਪਰ ਆਂਟੀ ਆਪਣੇ ਮੁੰਡੇ 'ਤੇ ਯਕੀਨ ਕਰ ਰਹੀ ਸੀ ਕਿਉਂਕਿ ਆਂਟੀ ਨੂੰ ਵੀ ਲੱਗ ਰਿਹਾ ਸੀ ਕਿ ਉਹਦਾ ਪੁੱਤ ਬਹੁਤ ਭੋਲਾ ਭਾਲਾ। ਆਂਟੀ ਕਹਿੰਦੀ, ਤੂੰ ਇੱਥੇ ਰੁਕ, ਮੈਂ ਹੁਣੇ ਤੇਰੇ ਘਰਦਿਆਂ ਨੂੰ ਫੋਨ ਕਰਕੇ ਬੁਲਾਉਂਦੀ ਹਾਂ। ਆਂਟੀ ਨੇ ਮੇਰੇ ਘਰਦਿਆਂ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਤੇ ਮੇਰੀ ਮੰਮੀ ਕਹਿਣ ਲੱਗੀ, ਕੀ ਬਕਵਾਸ ਕਰੀ ਜਾਂਦੇ ਹੋ, ਸਾਡੀ ਕੁੜੀ ਤਾਂ ਉੱਪਰ ਚੁਬਾਰੇ ਵਿੱਚ ਸੁੱਤੀ ਪਈ ਆ। ਆਂਟੀ ਕਹਿਣ ਲੱਗੀ, ਇੱਕ ਵਾਰ ਉੱਪਰ ਜਾ ਕੇ ਵੇਖੋ ਤੁਹਾਡੀ ਕੁੜੀ ਉੱਥੇ ਆ ਜਾਂ ਸਾਡੇ ਘਰ ਆ, ਇਹ ਤਾਂ ਮੇਰੇ ਮੁੰਡੇ ਦੇ ਕਮਰੇ ਵਿੱਚੋਂ ਨਿਕਲੀ ਆ। ਤੇ ਮੇਰਾ ਮੁੰਡਾ ਤਾਂ ਖੜ੍ਹਾ ਰੋਈ ਜਾ ਰਿਹਾ, ਉਹ ਜਾਣ ਬੁੱਝ ਕੇ ਰੋਣ ਲੱਗ ਪਿਆ ਸੀ। ਮੈਂ ਤਾਂ ਸਾਰੇ ਪਾਸੇ ਫਸ ਗਈ। ਇੰਨੇ ਟਾਈਮ ਤੱਕ ਮੇਰੇ ਮੰਮੀ ਡੈਡੀ ਉੱਥੇ ਆ ਗਏ ਤਾਂ ਉਹ ਮੈਨੂੰ ਪੁੱਛਣ ਲੱਗੇ, ਤੂੰ ਇੱਥੇ ਕੀ ਕਰਨ ਆਈ ਆ? ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਇਹ ਮੁੰਡੇ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਆ ਤੇ ਹੁਣ ਇਹ ਮੈਨੂੰ ਕਹਿਣ ਲੱਗਿਆ ਕਿ ਮੈਂ ਤੈਨੂੰ ਪਿਆਰ ਕਰਦਾ, ਇਸ ਕਰਕੇ ਮੈਨੂੰ ਹਰ ਰੋਜ਼ ਆਪਣੇ ਘਰ ਬੁਲਾਉਣ ਲੱਗਾ। ਆਂਟੀ ਮੈਨੂੰ ਕਹਿਣ ਲੱਗੀ, ਤੂੰ ਕੋਈ ਨਿਆਣੀ ਸੀ ਜੋ ਉਹਦੇ ਕਹਿਣ 'ਤੇ ਸਾਡੇ ਘਰ ਆ ਜਾਂਦੀ ਸੀ? ਨਾਲੇ ਮੇਰਾ ਮੁੰਡਾ ਤਾਂ ਇੰਨੇ ਜੋਗਾ ਹੈ ਹੀ ਨਹੀਂ, ਤੂੰ ਹੀ ਡਰਾਇਆ ਧਮਕਾਇਆ ਹੋਣਾ। ਮੇਰੇ ਮੰਮੀ ਡੈਡੀ ਵੀ ਮੇਰੇ ਵਿੱਚ ਹੀ ਕਸੂਰ ਕੱਢਣ ਲੱਗੇ ਕਿਉਂਕਿ ਸਾਰਿਆਂ ਨੂੰ ਇਹੀ ਲੱਗਦਾ ਸੀ ਕਿ ਮੁੰਡਾ ਤਾਂ ਬਹੁਤ ਜ਼ਿਆਦਾ ਸਿਆਣਾ, ਉਹ ਤਾਂ ਬਸ ਖੜ੍ਹਾ ਰੋਈ ਜਾ ਰਿਹਾ ਸੀ ਤੇ ਇਹੀ ਕਹੀ ਜਾ ਰਿਹਾ ਸੀ ਕਿ ਇਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਆ, ਇਹਨੇ ਮੈਨੂੰ ਕਿਹਾ ਸੀ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੈਨੂੰ ਛੱਡਾਂਗੀ ਨਹੀਂ। ਤੇ ਆਂਟੀ ਕਹਿਣ ਲੱਗੀ, ਇਹ ਤਾਂ ਮੈਨੂੰ ਘਬਰਾਹਟ ਹੋਣ ਲੱਗ ਗਈ, ਇਸ ਕਰਕੇ ਅਸੀਂ ਜਾਗ ਗਏ।
ਨਹੀਂ ਤਾਂ ਸਾਨੂੰ ਕਿੱਥੇ ਪਤਾ ਲੱਗਣਾ ਸੀ। ਮੇਰੀ ਮੰਮੀ ਰੋਣ ਲੱਗ ਪਈ ਤੇ ਆਂਟੀ ਕਹਿਣ ਲੱਗੀ, ਜੋ ਗਲਤੀ ਤੁਹਾਡੀ ਕੁੜੀ ਨੇ ਕੀਤੀ ਆ ਉਹ ਮੈਂ ਕਿਸੇ ਨੂੰ ਨਹੀਂ ਦੱਸੂੰਗੀ। ਤੁਸੀਂ ਫਿਰ ਵੀ ਮੇਰੇ ਘਰਦਿਆਂ ਵਾਂਗ ਆ, ਜੋ ਗੱਲ ਇੱਥੇ ਹੋ ਗਈ ਇਹ ਗੱਲ ਮੈਂ ਕਦੇ ਵੀ ਬਾਹਰ ਨਹੀਂ ਕੱਢੂੰਗੀ, ਕਿਉਂਕਿ ਇਹ ਕੁੜੀ ਮੇਰੀਆਂ ਧੀਆਂ ਵਰਗੀ ਆ। ਬੇਸ਼ੱਕ ਇਹਨੇ ਬਹੁਤ ਵੱਡੀ ਗਲਤੀ ਕੀਤੀ ਆ, ਪਰ ਮੈਂ ਇਹਦੀ ਇੱਜ਼ਤ ਨੂੰ ਆਪਣੀ ਇੱਜ਼ਤ ਸਮਝਦੀ ਆ, ਕਿਉਂਕਿ ਮੈਂ ਵੀ ਇੱਕ ਧੀ ਦੀ ਮਾਂ ਆ। ਮੇਰਾ ਮਕਸਦ ਤੁਹਾਨੂੰ ਇੱਥੇ ਬੁਲਾ ਕੇ ਕੋਈ ਨੀਵਾਂ ਦਿਖਾਉਣਾ ਨਹੀਂ ਸੀ, ਬਲਕਿ ਇਹ ਸੱਚਾਈ ਮੈਂ ਤੁਹਾਨੂੰ ਅੱਖੀਂ ਦਿਖਾਉਣੀ ਸੀ। ਇਸ ਕਰਕੇ ਮੈਂ ਤੁਹਾਨੂੰ ਫੋਨ ਕਰਕੇ ਇੱਥੇ ਬੁਲਾਇਆ, ਨਹੀਂ ਤਾਂ ਤੁਸੀਂ ਮੇਰੇ 'ਤੇ ਯਕੀਨ ਨਹੀਂ ਕਰਨਾ ਸੀ। ਘਰਦਿਆਂ ਨੇ ਆਂਟੀ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਸੇ ਕੋਲ ਅੱਜ ਤੱਕ ਗੱਲ ਨਹੀਂ ਕੀਤੀ। ਇਸ ਗੱਲ ਨੂੰ 1 ਸਾਲ ਹੋ ਗਿਆ, ਪਰ ਅੱਜ ਤੱਕ ਇਹ ਗੱਲ ਸਾਡੇ ਘਰ ਤੇ ਉਹਨਾਂ ਦੇ ਘਰ ਤੋਂ ਇਲਾਵਾ ਕਿਸੇ ਕੋਲ ਨਹੀਂ ਗਈ। ਘਰਦਿਆਂ ਨੇ ਮੈਨੂੰ ਘਰ ਲਿਆ ਕੇ ਬਹੁਤ ਜ਼ਿਆਦਾ ਕੁੱਟਿਆ ਤੇ ਉਸ ਦਿਨ ਤੋਂ ਬਾਅਦ ਮੈਨੂੰ ਕਦੇ ਸਕੂਲ ਨਹੀਂ ਜਾਣ ਦਿੱਤਾ। ਤੇ ਜਦੋਂ ਮੇਰੇ ਭਰਾ ਨੇ ਮੈਨੂੰ ਸਕੂਲ ਨਾ ਜਾਣ ਬਾਰੇ ਪੁੱਛਿਆ, ਮੈਂ ਆਪਣੇ ਭਰਾ ਨੂੰ ਕਹਿ ਦਿੱਤਾ ਕਿ ਮੈਂ ਸਕੂਲੋਂ ਆਪਣੀ ਮਰਜ਼ੀ ਨਾਲ ਹਟੀ ਹਾਂ, ਮੈਂ ਅੱਗੇ ਨਹੀਂ ਪੜ੍ਹਨਾ, ਕਿਉਂਕਿ ਮੇਰੇ ਘਰਦਿਆਂ ਨੇ ਮੈਨੂੰ ਕਹਿ ਦਿੱਤਾ ਸੀ ਕਿ ਉਹਨੂੰ ਇਹ ਗੱਲ ਨਹੀਂ ਦੱਸਣੀ, ਉਹਨੂੰ ਤੂੰ ਇਹ ਕਹਿਣਾ ਕਿ ਮੈਂ ਆਪਣੀ ਮਰਜ਼ੀ ਨਾਲ ਪੜ੍ਹਾਈ ਛੱਡੀ ਆ। ਅੱਜ ਤੱਕ ਮੇਰੇ ਮੰਮੀ ਡੈਡੀ ਤੋਂ ਇਲਾਵਾ ਇਹ ਗੱਲ ਕਿਸੇ ਹੋਰ ਨੂੰ ਨਹੀਂ ਪਤਾ। ਹੁਣ ਮੈਂ ਘਰ ਹੀ ਰਹਿੰਦੀ ਹਾਂ। ਉਹ ਮੁੰਡੇ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਉਹ ਆਪ ਸਾਰੀ ਗੱਲ ਵਿੱਚੋਂ ਪਿੱਛੇ ਹਟ ਗਿਆ, ਉਹਨੇ ਸਾਰਾ ਦੋਸ਼ ਮੇਰੇ ਉੱਪਰ ਲਗਾ ਦਿੱਤਾ। ਮੈਂ ਬਹੁਤ ਪਛਤਾ ਰਹੀ ਹਾਂ, ਕਿਉਂਕਿ ਮੈਂ ਆਪਣੇ ਹੱਥੀਂ ਆਪਣੀ ਜ਼ਿੰਦਗੀ ਖਰਾਬ ਕਰ ਲਈ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।